ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਪੌੜੀ ਨੰਬਰ 45 ਦੇ ਵਿੱਚ ਸਿੱਧਾਂ ਦੇ ਸਵਾਲ ਨੇ, ਪੌੜੀ ਨੰਬਰ 46 47 ਦੇ ਵਿੱਚ ਜਵਾਬ ਨੇ। ਆਓ ਇੱਕ ਵਾਰੀ ਪਹਿਲੇ ਫੇਰ ਪੌੜੀ ਨੰਬਰ 45 ਦਾ ਪਾਠ ਕਰੀਏ, ਤਾਂ ਕਿ ਸਵਾਲ ਜਿਹੜੇ ਨੇ ਸਤਿਗੁਰ ਦੇ, ਜੋ ਸਿੱਧਾਂ ਨੇ ਕੀਤੇ ਨੇ, ਜੋ ਸਤਿਗੁਰ ਨੇ ਲਿਖੇ ਹੋਏ ਨੇ, ਉਹਨਾਂ ਨੂੰ ਇੱਕ ਵਾਰੀ ਫਿਰ ਵਿਚਾਰੀਏ। ਮੈਣ ਕੇ ਦੰਤ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਆਹਾਰ। ਹਿਵੈ ਕਾ ਘਰ ਮੰਦਰ ਅਗਨ ਪਿਰਾਹਨ, ਕਵਨ ਗੁਫਾ ਜਿਤ ਰਹੈ ਅਵਾਹਨ। ਇਤ ਉਤ ਕਿਸ ਕਉ ਜਾਣ ਸਮਾਵੈ, ਕਵਨ ਧਿਆਨ ਮਨ ਮਨਹਿ ਸਮਾਵੈ। ਮੋਮ ਦੇ ਦੰਦਾਂ ਦੇ ਨਾਲ ਲੋਹਾ ਕਿਵੇਂ ਚੱਬਿਆ ਜਾਏ? ਭਾਵ ਆਤਮਾ ਕਾਮ, ਕ੍ਰੋਧ, ਮੋਹ, ਲੋਭ ਜਗਤ ਦੇ ਵਿੱਚ ਜੋ ਕਰੜਾ ਲੋਹਾ ਹੈ, ਇਹਨੂੰ ਕਿਵੇਂ ਬਰਦਾਸ਼ਤ ਕਰੇ, ਕਿਵੇਂ ਸਹਿਨ ਕਰੇ? ਉਹ ਕਿਹੜਾ ਖਾਣਾ ਹੈ ਜਿਸ ਖਾਣ ਦੇ ਨਾਲ ਹੰਕਾਰ ਦੂਰ ਹੋ ਜਾਵੇ? ਬਰਫ਼ ਦੇ ਉੱਤੇ ਅੱਗ ਦਾ ਚੋਲਾ ਹੈ ਤੇ ਉਸ ਬਰਫ਼ ਨੂੰ ਕਿੱਥੇ ਰੱਖਿਆ ਜਾਵੇ ਤਾਂ ਕਿ ਉਹ ਅਡੋਲ ਰਹਿ ਸਕੇ, ਉਹ ਅੱਗ ਦਾ ਚੋਲਾ ਉਹਨੂੰ ਸੇਕ ਨਾ ਦੇ ਸਕੇ, ਨੁਕਸਾਨ ਨਾ ਕਰ ਸਕੇ। ਇੱਥੇ ਉੱਥੇ ਕਿਹਨੂੰ ਜਾਣਾ ਤਾਂ ਕਿ ਪਰਮਾਤਮਾ ਵਿੱਚ ਸਮਾਈ ਹੋ ਸਕੇ? ਉਹ ਕਿਹੜਾ ਧਿਆਨ ਹੈ ਕਿ ਮਨ ਆਪਣੇ ਆਪੇ ਵਿੱਚ ਟਿਕ ਜਾਵੇ? ਇਹ ਸਵਾਲ ਸੀ ਸਿੱਧਾਂ ਦੇ। ਪੌੜੀ ਨੰਬਰ 46 ਦੇ ਵਿੱਚ ਅਸੀਂ ਸਾਂਝਾ ਕੀਤਾ ਸੀ, ਸਤਿਗੁਰ ਨੇ ਜਿਹੜੇ ਜਵਾਬ ਦਿੱਤੇ ਸੀ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਸਤਿਗੁਰ ਨੇ ਜਵਾਬ ਦਿੱਤਾ ਸੀ ਬਈ ਆਪਣੀ ਹਉ ਹਉ ਮੈਂ ਮੈਂ ਨੂੰ ਛੱਡ ਦੇਵੇ, ਗੁਰੂ ਦੇ ਸ਼ਬਦ ਨੂੰ ਕਮਾਵੇ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਜਿਹੜਾ ਇਹ ਕਰੜਾ ਲੋਹਾ ਹੈ, ਇਹ ਖਾਇਆ ਜਾ ਸਕਦਾ ਹੈ। ਅੰਦਰ ਬਾਹਰ ਪਰਮਾਤਮਾ ਨੂੰ ਜਾਣੇ ਤਾਂ ਕਿ ਜਿਹੜੀ ਤ੍ਰਿਸ਼ਨਾ ਅੱਗ ਹੈ ਉਹ ਸਤਿਗੁਰ ਦੀ ਰਜ਼ਾ ਦੇ ਵਿੱਚ ਮਿਟ ਸਕੇ, ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਤ੍ਰਿਸ਼ਨਾ ਦੀ ਅੱਗ ਤੋਂ ਬਚ ਸਕੀਏ। ਇਹ ਸਵਾਲ ਸੀ 56 46 ਨੰਬਰ ਪੌੜੀ ਦੇ ਵਿੱਚ ਜਿਹੜਾ ਜਵਾਬ ਦਿੱਤਾ ਸੀ ਸਵਾਲਾਂ ਦਾ, ਮੈਣ ਕੇ ਦੰਤ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਆਹਾਰ। ਹਿਵੈ ਕਾ ਘਰ ਮੰਦਰ ਅਗਨ ਪਿਰਾਹਨ।
ਕਵਨ ਗੁਫਾ ਜਿਤ ਰਹੈ ਅਵਾਨ। ਇੱਥੋਂ ਤੱਕ ਜਿਹੜਾ ਸਤਿਗੁਰ ਨੇ ਉਸ ਪੌੜੀ ਦੇ ਵਿੱਚ ਜਵਾਬ ਦਿੱਤੇ ਸੀ। ਹੁਣ ਸਤਿਗੁਰ ਇੱਕ ਵਾਰੀ ਫੇਰ ਉਹਨਾਂ ਨੂੰ ਸਮਝਾਉਂਦੇ ਨੇ, ਸਿੱਧਾਂ ਨੂੰ ਜਵਾਬ ਦਿੰਦੇ ਨੇ, ਸੱਚ ਭੈ ਰਾਤਾ ਗਰਬ ਨਿਵਾਰੈ। ਸਵਾਲ ਸੀ ਕਿਹੜਾ ਖਾਣਾ ਹੈ ਜਿਹਦੇ ਨਾਲ, ਖਾਣ ਦੇ ਨਾਲ ਜਾਂ ਉਹ ਖਾਣੇ ਨੂੰ ਵਰਤਣ ਦੇ ਨਾਲ ਅੰਦਰੋਂ ਹੰਕਾਰ ਦੂਰ ਹੋ ਜਾਵੇ। ਸੱਚ ਕਹਿੰਦੇ ਸੱਚ ਭੈ ਰਾਤਾ, ਸੱਚ ਪ੍ਰਮਾਤਮਾ ਪਰਮੇਸ਼ਰ ਹੈ, ਮਾਲਕ ਪਰਮਾਤਮਾ ਹੈ। ਸੱਚ ਭੈ ਰਾਤਾ, ਰਾਤਾ ਮਤਲਬ ਰਚਿਆ ਹੋਇਆ। ਹੁਣ ਸੱਚ ਪੁਲਿੰਗ ਇੱਕ ਵਚਨ ਹੈ, ਔਂਕੜ ਆਉਣੀ ਚਾਹੀਦੀ ਸੀ, ਪਰ ਸੱਚ ਦਾ ਭੈ ਦਾ ਸੰਬੰਧਕ ਗੁਪਤ ਰੂਪ ਦੇ ਵਿੱਚ ਆ ਗਿਆ। ਸੱਚ ਭੈ ਰਾਤਾ, ਉਸ ਸੱਚ ਮਾਲਕ ਦੇ ਭੈ ਵਿੱਚ ਰਚ ਜਾਵੇ। ਗਰਬ ਨਿਵਾਰੈ, ਜਾਣੀ ਰੱਬ ਪਰਮਾਤਮਾ ਦੇ ਭੈ ਵਿੱਚ ਰਚਿਆ ਰਿਹਾਂ ਜਿਹੜਾ ਨਾ ਹੰਕਾਰ ਦੂਰ ਹੋ ਜਾਂਦਾ, ਜੇ ਉਸ ਸੱਚੇ ਮਾਲਕ ਦੇ ਡਰ ਵਿੱਚ ਰਹੀਏ, ਉਹਦਾ ਡਰ ਸਾਡੇ ਅੰਦਰ ਹੋਵੇ। ਔਰ ਦੂਜੀ ਗੱਲ, ਏਕੋ ਜਾਤਾ ਸ਼ਬਦ ਵਿਚਾਰੈ, ਸ਼ਬਦ ਦੀ ਵਿਚਾਰ ਹੋਵੇ, ਇੱਕੋ ਹੀ ਪਰਮਾਤਮਾ ਨੂੰ ਜਾਣਿਆ ਜਾਵੇ। ਇੱਕ ਪਰਮਾਤਮਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਹ ਜਪਿਆ ਜਾਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਏਕੋ ਜਾਤਾ ਸ਼ਬਦ ਵਿਚਾਰੈ, ਸ਼ਬਦ ਦੀ ਸਹਾਇਤਾ ਦੇ ਨਾਲ ਜਿਹੜਾ ਹੈ ਨਾ ਇੱਕ ਪ੍ਰਭੂ ਨੂੰ ਜਾਣ ਲਿਆ ਹੋਵੇ, ਪਛਾਣ ਲਿਆ ਜਾਵੇ, ਪਹਿਚਾਣ ਕੀਤੀ। ਇੱਕੋ ਜਾਤਾ ਦਾ ਮਤਲਬ ਹੈ ਇੱਕੋ ਰੱਬ ਨੂੰ ਜਾਣਨਾ, ਇੱਕੋ ਪਰਮੇਸ਼ਰ ਨੂੰ ਪਛਾਣਨਾ। ਪਛਾਣ ਕਿਵੇਂ ਹੋਣੀ? ਸ਼ਬਦ ਵਿਚਾਰੈ, ਜਦੋਂ ਸ਼ਬਦ ਦੀ ਵਿਚਾਰ ਹੋਵੇਗੀ, ਭਾਵ ਸ਼ਬਦ ਜਪਿਆ ਜਾਵੇਗਾ, ਪਰਮਾਤਮਾ ਦਾ ਨਾਮ ਜਦੋਂ ਜਪਿਆ ਜਾਵੇਗਾ, ਤਾਂ ਉਹਦੇ ਸੱਚ ਦੇ ਭੈ ਦੇ ਵਿੱਚ ਟਿਕ ਹੰਕਾਰ ਦੂਰ ਹੋ ਜਾਣਾ। ਤੋ ਇਹ ਖਾਣਾ ਹੈ ਭਾਈ ਜਿਹਦੇ ਨਾਲ ਹੰਕਾਰ ਦੂਰ ਹੋ ਜਾਂਦਾ, ਉਹ ਹੈ ਸੱਚ ਦਾ ਡਰ ਆਪਣੇ ਹਿਰਦੇ ਵਿੱਚ ਰੱਖਣਾ ਔਰ ਇੱਕੋ ਰੱਬ ਦੀ ਪਛਾਣ ਕਰਨ ਵਾਸਤੇ ਗੁਰੂ ਦੇ ਸ਼ਬਦ ਨੂੰ ਵਿਚਾਰਨਾ, ਭਾਵ ਗੁਰੂ ਦਾ ਸ਼ਬਦ ਜਪਣਾ। ਗੁਰੂ ਦੇ ਸ਼ਬਦ ਨੂੰ ਜਪ ਕੇ ਜਿਹੜਾ ਸੱਚੇ ਪਰਮਾਤਮਾ ਦਾ ਭੈ ਅੰਦਰ ਰੱਖਦਾ ਹੈ ਨਾ ਡਰ, ਸਤਿਗੁਰ ਕਹਿੰਦੇ ਉਹ ਰੱਬ ਦੀ ਪਹਿਚਾਣ ਕਰ ਲੈਂਦਾ ਔਰ ਨਾਲ ਉਹਦਾ ਹੰਕਾਰ ਦੂਰ ਹੋ ਜਾਂਦਾ। ਸ਼ਬਦ ਵਸੈ ਸੱਚ ਅੰਤਰ ਹੀਆ। ਹੁਣ ਸ਼ਬਦ ਵਸੈ, ਸ਼ਬਦ ਪੁਲਿੰਗ ਇੱਕ ਵਚਨ ਔਂਕੜ ਹੈਗੀ ਹੈ। ਸੱਚ ਅੰਤਰ, ਅੰਤਰ ਹੁੰਦਾ ਸੰਬੰਧਿਕ, ਜਿਵੇਂ ਅੰਦਰ, ਅੰਤਰ, ਮਹਿ, ਵਿੱਚ, ਦਾ, ਦੇ, ਦੀ, ਕੈ, ਕਉ, ਇਹ ਸਾਰੇ ਸੰਬੰਧਕ ਹੈ ਗੁਰਬਾਣੀ ਵਿੱਚ ਵਰਤੇ ਹੋਏ। ਹੁਣ ਅੰਤਰ ਤੇ ਪਹਿਲੇ ਸੱਚ ਹੈ, ਜੇ ਇਹ ਸੱਚ ਔਰ ਅੰਤਰ ਇਕੱਠੇ ਹੁੰਦੇ, ਅੰਤਰ ਦਾ ਸੰਬੰਧ ਸੱਚ ਨਾਲ ਹੁੰਦਾ, ਸੱਚ ਦੀ ਔਂਕੜ ਚੱਚੇ ਦੀ ਨਹੀਂ ਰਹਿਣੀ ਸੀ। ਪਰ ਇਸ ਅੰਤਰ ਦਾ ਸੰਬੰਧ ਹੀਆ ਨਾਲ ਹੈ, ਹਿਰਦੇ ਨਾਲ ਹੈ। ਹਿਰਦੇ ਵਿੱਚ, ਹੀਆ ਭਾਵ ਹਿਰਦਾ, ਅੰਤਰ ਹੀਆ ਦਾ ਮਤਲਬ ਹੈ ਹਿਰਦੇ ਵਿੱਚ। ਸ਼ਬਦ ਵਸੈ ਸੱਚ ਅੰਤਰ ਹੀਆ, ਹਿਰਦੇ ਵਿੱਚ ਸੱਚ ਮਾਲਕ ਪਰਮਾਤਮਾ ਨੂੰ ਸ਼ਬਦ ਰੂਪ ਵਿੱਚ ਵਸਾਵੇ, ਭਾਵ ਸ਼ਬਦ ਅੰਦਰ ਵਸਾ ਕੇ ਸੱਚ ਨਾਲ ਜੁੜੇ, ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਲ ਜੁੜੇ। ਇਸ ਕਰਕੇ ਅੰਤਰ ਦਾ ਸੰਬੰਧ ਹੀਆ ਨਾਲ ਹੈ, ਸੱਚ ਨਾਲ ਨਹੀਂ ਹੈ। ਇਸੇ ਕਰਕੇ ਸੱਚ ਦੇ ਚੱਚੇ ਨੂੰ ਔਂਕੜ ਹੈ ਗੁਰਬਾਣੀ ਵਿਆਕਰਨ ਅਨੁਸਾਰ।
ਤਨ ਮਨ ਸੀਤਲ ਰੰਗ ਰੰਗੀਆ। ਤਨ ਤੇ ਮਨ ਦੋਨੇ ਪੁਲਿੰਗ ਇੱਕ ਵਚਨ ਨੇ, ਤੇ ਫਿਰ ਤਨ ਦੇ ਔਂਕੜ ਵੀ ਲੱਗੀ ਨੰਨੇ ਨੂੰ ਤੇ ਮਨ ਨੂੰ ਵੀ, ਤੇ ਨਾਲ ਸ਼ੀਤਲ, ਇਹ ਵੀ ਪੁਲਿੰਗ ਇੱਕ ਵਚਨ ਹੈ। ਤਨ ਮਨ ਸੀਤਲ, ਤਨ ਮਨ ਸ਼ਾਂਤ ਠੰਡਾ, ਰੰਗ ਰੰਗੀਆ। ਹੁਣ ਰੰਗ ਦੇ ਰਾਰੇ ਟਿੱਪੀ ਗੱਗੇ ਸਿਆਰੀ ਰੰਗ, ਸਿਆਰੀ ਲੱਗੀ ਦੱਸਦੀ ਰੰਗ ਵਿੱਚ, ਪਿਆਰ ਵਿੱਚ, ਰੰਗੀਆ ਰੰਗਿਆ ਜਾਣ ਨਾਲ। ਜਦੋਂ ਪ੍ਰਮਾਤਮਾ ਦੇ ਪਿਆਰ ਵਿੱਚ ਰੰਗਿਆ ਜਾਵੇਗਾ ਤਾਂ ਫਿਰ ਤਨ ਤੇ ਮਨ ਸ਼ੀਤਲ ਹੋ ਜਾਣੇ, ਸ਼ਾਂਤ ਹੋ ਜਾਣੇ। ਬਸ ਇਹ ਸ਼ਾਂਤ ਮਨ ਜਿਸ ਵੇਲੇ ਐਨ ਸ਼ਾਂਤ ਹੋ ਜਾਣਾ, ਫਿਰ ਕਾਮ ਕ੍ਰੋਧ ਮੋਹ ਲੋਭ ਹੰਕਾਰ, ਇਹ ਸ਼ਾਂਤ ਮਨ ਨੇ ਮੋਮ ਦਾ ਰੂਪ ਹੈ। ਸ਼ਾਂਤ ਮਨ ਜਿਵੇਂ ਮੋਮ, ਤੇ ਇਹ ਸ਼ਾਂਤ ਮਨ ਹੀ ਕਾਮ ਕ੍ਰੋਧ ਮੋਹ ਲੋਭ ਹੰਕਾਰ ਨੂੰ ਖਾਵੇਗਾ, ਭਾਵ ਲਾਗੇ ਨਹੀਂ ਆਣ ਦੇਵੇਗਾ ਤੇ ਉਹਨੂੰ ਜਿਹੜਾ ਹੈ ਨਾ ਵਸ ਵਿੱਚ ਕਰ ਲਵੇਗਾ। ਜਦੋਂ ਨਾਮ ਜਪ ਕੇ ਮਨ ਤੇ ਤਨ ਸ਼ਾਂਤ ਹੋ ਜਾਣਗੇ ਤਾਂ ਫਿਰ ਉਹ ਕਰੜਾ ਲੋਹਾ ਵੀ ਚੱਬਿਆ ਜਾਵੇਗਾ, ਜਿਹਨੂੰ ਸਤਿਗੁਰ ਕਾਮ ਕ੍ਰੋਧ ਮੋਹ ਲੋਭ ਹੰਕਾਰ ਨੂੰ ਜਗਤ ਦੇ ਵਿੱਚ ਕਰੜਾ ਲੋਹਾ ਕਹਿੰਦੇ ਨੇ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਭਾਈ ਤਨ ਤੇ ਮਨ ਸ਼ਾਂਤ ਹੋ ਜਾਣਾ ਪਰਮਾਤਮਾ ਦੇ ਰੰਗ ਵਿੱਚ ਰੰਗਣ ਦੇ ਨਾਲ, ਉਹਦਾ ਨਾਮ ਜਪਣ ਦੇ ਨਾਲ। ਕਾਮ ਕ੍ਰੋਧ ਬਿਖ ਤਿੰਨੇ ਪੁਲਿੰਗ ਇੱਕ ਵਚਨ ਹੈ, ਇਸ ਕਰਕੇ ਕਾਮ ਕ੍ਰੋਧ ਬਿਖ ਤਿੰਨਾਂ ਨੂੰ ਔਂਕੜ ਲੱਗੀ ਹੋਈ ਆ ਆਖਰੀ ਅੱਖਰ ਨੂੰ, ਕਾਮ ਦੇ ਮੰਮੇ ਨੂੰ, ਕ੍ਰੋਧ ਦੇ ਧੱਦੇ ਨੂੰ, ਬਿਖ ਦੇ ਖੱਖੇ ਨੂੰ। ਬਿਖ ਕਹਿੰਦੇ ਮਾਇਆ ਨੂੰ, ਮਾਇਆ ਰੂਪੀ ਜ਼ਹਿਰ। ਕਾਮ ਕ੍ਰੋਧ ਰੂਪੀ ਮਾਇਆ ਰੂਪੀ ਜ਼ਹਿਰ ਅਗਨ ਨਿਵਾਰੈ। ਅਗਨ ਹੁੰਦੀ ਤ੍ਰਿਸ਼ਨਾ, ਅੱਗ। ਕੌਣ ਨਿਵਾਰਦਾ? ਨਿਵਾਰੇ। ਆ ਜਿਹੜਾ ਨਾਮ ਜਪ ਕੇ ਤਨ ਮਨ ਸੀਤਲ ਕੀਤਾ, ਪਰਮਾਤਮਾ ਦਾ ਨਾਮ, ਪਰਮੇਸ਼ਰ ਦਾ ਨਾਮ। ਨਾਨਕ ਨਦਰੀ, ਨਦਰੀ ਦਾ ਅਰਥ ਹੁੰਦਾ ਜਿਹੜਾ ਨਦਰ ਕਰਨ ਵਾਲਾ ਰੱਬ। ਨਾਨਕ, ਹੇ ਨਾਨਕ, ਨਦਰੀ ਨਦਰ ਪਿਆਰੇ, ਪਿਆਰੇ ਦੀ ਨਜ਼ਰ ਦੇ ਨਾਲ, ਉਸ ਪਰਮੇਸ਼ਰ ਦੀ ਨਜ਼ਰ ਦੇ ਵਿੱਚ, ਉਸ ਮਾਲਕ ਦੀ ਨਜ਼ਰ ਦੇ ਵਿੱਚ, ਸਤਿਗੁਰ ਆਖਦੇ ਨੇ ਪ੍ਰਭੂ ਦੀ ਨਜ਼ਰ ਵਿੱਚ ਰਹਿੰਦਾ। ਫਿਰ ਜਦੋਂ ਉਹ ਨਜ਼ਰੀ ਮਾਲਕ ਨਜ਼ਰ ਕਰਦਾ, ਫਿਰ ਉਹਦੇ ਪਿਆਰ ਵਿੱਚ ਰਹਿੰਦਾ ਜੀਵ, ਤੇ ਉਹਦੇ ਪਿਆਰ ਦੇ ਵਿੱਚ ਰਹਿਣ ਦੇ ਨਾਲ, ਉਹਦੀ ਨਜ਼ਰ ਦੇ ਵਿੱਚ ਰਹਿਣ ਦੇ ਨਾਲ ਇਹ ਜਿਹੜਾ ਮੋਮ ਦੇ ਦੰਦਾਂ ਦੇ ਨਾਲ ਕਰੜਾ ਲੋਹਾ ਚੱਬ ਹੋ ਜਾਂਦਾ। ਭਾਵ ਸਾਡਾ ਮਨ ਸ਼ਾਂਤ ਹੋ ਕੇ, ਆਤਮਾ ਟਿਕ ਕੇ ਚੰਗੀ ਤਰ੍ਹਾਂ ਕਾਮ ਕ੍ਰੋਧ ਮੋਹ ਲੋਭ ਹੰਕਾਰ ਤੋਂ ਬਚ ਜਾਂਦੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਸੱਚ ਦਾ ਭੈ ਰੱਖੇ, ਸੱਚ ਦੇ ਭੈ ਵਿੱਚ ਰਹਿਣ ਨਾਲ ਹੰਕਾਰ ਦੂਰ ਹੋ ਜਾਂਦਾ, ਇੱਕੋ ਪ੍ਰਮਾਤਮਾ ਜਾਣਿਆ ਜਾਂਦਾ ਸ਼ਬਦ ਵਿਚਾਰ ਕਰਕੇ, ਸ਼ਬਦ ਨੂੰ ਜਪ ਕੇ ਇੱਕ ਰੱਬ ਦੀ ਪਹਿਚਾਣ ਹੋ ਜਾਂਦੀ, ਫਿਰ ਹੰਕਾਰ ਦੂਰ ਹੋ ਜਾਂਦਾ। ਤੇ ਸ਼ਬਦ ਜਿਹੜਾ ਅੰਦਰ ਵਸ ਜਾਂਦਾ, ਪ੍ਰਮਾਤਮਾ ਦਾ ਵਾਸਾ ਅੰਦਰ ਹੋ ਜਾਂਦਾ ਸੱਚ ਦਾ, ਤਨ ਤੇ ਮਨ ਫਿਰ ਠੰਡੇ ਹੋ ਜਾਂਦੇ, ਤਨ ਤੇ ਮਨ ਸ਼ੀਤਲ ਇੰਨੇ ਹੋ ਜਾਂਦੇ ਵੀ ਪ੍ਰਮਾਤਮਾ ਦੇ ਰੰਗ ਵਿੱਚ ਹੀ ਰੰਗ ਜਾਂਦੇ ਨੇ। ਤੇ ਫਿਰ ਕਾਮ ਕ੍ਰੋਧ, ਆਹ ਸਵਾਲ ਕੀਤਾ ਸੀ ਨਾ, ਇਹ ਤੋਂ ਤੇ ਕਿਸ ਕੋ ਜਾਣ ਸਮਾਵੈ, ਇੱਥੇ ਉੱਥੇ ਕਿਹਨੂੰ ਜਾਣੇ ਫਿਰ?
ਏਕੋ ਜਾਤਾ, ਸਿਰਫ ਇੱਕ ਰੱਬ ਨੂੰ, ਇੱਕ ਰੱਬ ਨੂੰ, ਇੱਥੇ ਉੱਥੇ ਹਰੇਕ ਜਗ੍ਹਾ ਪਰਮਾਤਮਾ ਨੂੰ ਜਾਣੇ। ਕਵਨ ਧਿਆਨ ਮਨ ਮਨੈ ਸਮਾਵੈ, ਕਿਹੜਾ ਧਿਆਨ ਹੈ? ਮਨ ਦੇ ਵਿੱਚ ਮਨ ਸਮਾ ਜਾ, ਭਾਵ ਮਨ ਆਪਣੇ ਵਿੱਚ ਟਿਕਿਆ ਰਹੇ, ਬਾਹਰ ਨਾ ਭਟਕੇ। ਤੋ ਸਤਿਗੁਰ ਕਹਿੰਦੇ ਜਦੋਂ ਉਹਦੀ ਨਜ਼ਰ ਹੋ ਜਾਣੀ, ਉਹਦੀ ਨਜ਼ਰ ਦੀ ਮਿਹਰ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਕਾਮ ਕ੍ਰੋਧ ਮਾਇਆ ਇਹ ਤ੍ਰਿਸ਼ਨਾ ਇਹ ਦੂਰ ਹੋ ਜਾਂਦੇ ਤੇ ਉਹਦੀ ਨਜ਼ਰ ਦੇ ਵਿੱਚ, ਪਰਮਾਤਮਾ ਦੀ ਮਿਹਰ ਦੇ ਵਿੱਚ, ਉਹਦੀ ਨਜ਼ਰ ਕਰਕੇ, ਉਹਦੀ ਮਿਹਰ ਕਰਕੇ ਉਸ ਪਿਆਰੇ ਪਰਮਾਤਮਾ ਪਰਮੇਸ਼ਰ ਦੀ ਨਜ਼ਰ ਵਿੱਚ ਰਹਿ ਕੇ ਪ੍ਰਵਾਨ ਹੋ ਜਾਂਦਾ। ਭਾਵ ਇਹ ਫਿਰ ਪਰਮਾਤਮਾ ਦਾ ਪਿਆਰਾ ਬਣ ਜਾਂਦਾ, ਜਿਹਦੇ ਕਰਕੇ ਫਿਰ ਇਹ ਕੋਮਲ ਦੰਦਾਂ ਦੇ ਨਾਲ ਵੀ, ਮੋਮ ਦੇ ਦੰਦਾਂ ਨਾਲ ਵੀ, ਭਾਵ ਬੜੀ ਨਿਮਰਤਾ ਦੇ ਨਾਲ, ਬੜੀ ਮਿਠਾਸ ਪਿਆਰ ਦੇ ਨਾਲ ਕਾਮ ਕ੍ਰੋਧ ਮੋਹ ਲੋਭ ਕਰੜੇ ਜੱਗ ਨੂੰ, ਸੰਸਾਰ ਨੂੰ ਜਿਹੜਾ ਨਾ ਫਿਰ ਖਾ ਜਾਂਦਾ। ਭਾਵ ਕਾਮ ਕ੍ਰੋਧ ਮੋਹ ਲੋਭ ਵਸ ਵਿੱਚ ਆ ਜਾਂਦੇ ਨੇ ਤੇ ਹੰਕਾਰ ਜਿਹੜਾ ਮਿਟ ਜਾਂਦਾ ਹੈ। ਤੇ ਫਿਰ ਅੰਦਰ ਸ਼ਾਂਤ ਆਤਮਾ ਹੈ, ਬਾਹਰ ਕਾਮ ਕ੍ਰੋਧ ਦੀ ਮੋਹ ਲੋਭ ਦੀ ਅੱਗ ਹੈ। ਆਪਣੇ ਆਪ ਵਿੱਚ ਟਿਕਣ ਦੇ ਨਾਲ, ਇਸ ਗੁਫਾ ਦੇ ਵਿੱਚ ਟਿਕਣ ਦੇ ਨਾਲ ਫਿਰ ਸਤਿਗੁਰ ਕਹਿੰਦੇ ਮਨ ਅਡੋਲ ਰਹਿੰਦਾ। ਜਿਹੜਾ ਉਹਨੇ ਸਵਾਲ ਪੁੱਛਿਆ ਵੀ ਕਿਹੜੀ ਗੁਫਾ 'ਚ ਟਿਕੇ, ਬਸ ਆਪਣੇ ਆਪ ਵਿੱਚ ਟਿਕਣਾ, ਪਰਮਾਤਮਾ ਨੂੰ ਚੇਤੇ ਕਰਨਾ, ਉਹਦੇ ਗੁਣ ਗਾਣੇ, ਇੱਥੇ ਉੱਥੇ ਹਰੇਕ ਜਗ੍ਹਾ ਰੱਬ ਨੂੰ ਸਮਝਣਾ, ਤਾਂ ਕਿ ਪਰਮਾਤਮਾ ਦੇ ਨਾਲ ਸਾਡਾ ਮਨ ਜੁੜ ਜਾਵੇ, ਧਿਆਨ ਉਹਦੇ ਵਿੱਚ ਜੁੜ ਜਾਵੇ ਤੇ ਮਨ ਆਪਣੇ ਆਪ 'ਚ ਟਿਕ ਕੇ ਰੱਬ ਨੂੰ ਯਾਦ ਕਰੇ। ਇਹ ਸਤਿਗੁਰ ਨੇ ਸਿੱਧਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ। 45 ਨੰਬਰ ਪੌੜੀ ਦੇ ਜਿਹੜੇ ਜਵਾਬ ਨੇ ਸਤਿਗੁਰ ਨੇ ਦੋ ਪੌੜੀਆਂ ਵਿੱਚ ਦਿੱਤੇ ਨੇ, 46 ਤੇ 47। 46 ਨੰਬਰ ਪੌੜੀ ਦੀ ਜਿਹੜੀ ਸਾਂਝ ਆ ਉਹ ਪਿਛਲੇ ਵੀਡੀਓ ਦੇ ਵਿੱਚ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਸੀ। ਤੋਂ 47 ਨੰਬਰ ਪੌੜੀ ਜਿਹੜੀ ਹੈ ਉਹ 45 ਨੰਬਰ ਦੇ ਸਵਾਲਾਂ ਦੇ ਜਵਾਬ ਜਿਹੜੇ 47 ਵਿੱਚ ਨੇ ਉਹ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਆਸ ਕਰਦਾ ਕਿ ਆਪ ਜੀ ਜ਼ਰੂਰ ਬਹੁਤ ਧਿਆਨ ਦੇ ਨਾਲ ਗੁਰਬਾਣੀ ਦੇ ਇਹਨਾਂ ਬਚਨਾਂ ਨੂੰ ਸੁਣੋਗੇ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ ਔਰ ਸ਼ੇਅਰ ਕਰੋਗੇ ਤਾਂ ਕਿ ਗੁਰਬਾਣੀ ਸੁਣਨ ਵਾਲਿਆਂ ਤੱਕ ਇਹ ਗੁਰੂ ਦੇ ਬਚਨ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।